ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਆਂਗੇ। ਬੱਚਾ ਆ ਗਿਆ ਮਗਰ ਬਾਈ ਬੱਸੀ, ਬੱਸੀ ਵੀ ਕਰਮ ਵਾਲੇ ਨੇ ਬਹੁਤ ਟੌਪ ਕੁਆਲਿਟੀ ਦਿੱਤੀ ਆ। ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਇਹ ਘਰੇਲੂ ਪਸ਼ੂਆਂ ਚੋਂ ਵੈੜ ਸੇਲ ਕਰ ਰਿਹਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਹੋਰ ਕੀ ਹਾਲ ਹੈ ਡਾਕਟਰ ਸਾਹਿਬ ਜੀ?
ਹੋਰ ਠੀਕ ਹੋ ਬਾਈ? ਵਧੀਆ ਬਾਈ ਵਧੀਆ, ਤੁਸੀਂ ਦੱਸੋ?
ਹੋਰ ਠੀਕ? ਮੈਂ ਕਿਹਾ ਜੀ ਇੱਕ ਪ੍ਰਮਾਤਮਾ ਦੀ ਲੀਲੀ ਸੱਤ ਦੀ ਮਿਹਰ ਆ। ਇਹ ਬਹਿੜ ਹੈ ਜੀ, ਆਪਣੇ ਬੰਦੇ ਲਿਆ ਜੀ ਆਪਣੇ ਨਾਲ ਦੇ ਪਿੰਡੋਂ ਆਏ ਪਰਿਓ।
ਠੀਕ ਹੈ। ਠੀਕ ਹੈ।
ਠੀਕ ਹੈ ਜੀ।
ਹੂੰ।
ਇਹਨਾਂ ਨੂੰ ਵਿਚਾਰੇ ਮੈਨੂੰ ਕਹਿੰਦੇ ਯਾਰ ਅਸੀਂ ਕਿਤੇ ਕੈਮਰੇ ਦੇ ਮੂਹਰੇ ਨਹੀਂ ਆਏ, ਕੋਈ ਬੋਲੇ ਨਹੀਂ।
ਹੂੰ।
ਤੇ ਇਹ ਆਮਪੁਰਾ ਪਿੰਡ ਹੈ ਇਹਨਾਂ ਦਾ ਬਾਈ ਦਾ, ਬਠਿੰਡਾ ਜ਼ਿਲ੍ਹਾ ਰਹਿ ਗਿਆ।
ਠੀਕ ਹੈ।
ਠੀਕ ਹੈ ਜੀ।
ਬਸ ਨਾਮ ਤੇ ਆਪਣਾ ਐਡਰੈਸ ਹੀ ਬੋਲ ਦਿਓ ਨਾ।
ਨਾਂ ਦੱਸ ਦੇ ਬਾਈ ਉਹਦਾ, ਨਾਂ ਦੱਸ ਦੇ, ਨੰਬਰ ਦੱਸ ਦੇ। ਕੇਵਲ ਸਿੰਘ ਆ ਜੀ। ਹਾਂ ਨਾਮ ਆਮਪੁਰਾ, ਹਾਂ ਜੀ, ਹਾਂ ਜੀ।
ਕੇਵਲ ਸਿੰਘ, ਪਿੰਡ ਆਦਮਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਇਧਰੋਂ ਰਹਿ ਗਿਆ ਜੀ ਸੈਦੋ, ਇਧਰੋਂ ਬੁਰਜ ਜੀ, ਇਧਰੋਂ ਦੀਨਾ ਸਾਹਿਬ ਜੀ, ਇਹਦੇ ਸੰਨ ਚ ਰਹਿ ਗਿਆ ਜੀ ਪਿੰਡ।
ਠੀਕ ਹੈ। ਕੰਟੈਕਟ ਨੰਬਰ ਬੋਲ ਦਿਓ ਬਾਈ।
ਹਾਂ, ਨੰਬਰ ਬੋਲ ਦੇ ਬਾਈ,
ਸਤੱਤਰ ਇੱਕ ਚੁਹੱਤਰ ਡਬਲ ਜ਼ੀਰੋ ਨੌ ਸੌ ਪੈਂਹਠ।
ਹੂੰ। ਇੱਕ ਵਾਰੀ ਹੋਰ ਬੋਲ ਦਿਓ।
ਇੱਕ ਵਾਰੀ ਹੋਰ ਬੋਲ ਦੇ।
ਚੁਹੱਤਰ ਡਬਲ ਜ਼ੀਰੋ ਨੌ ਸੌ ਪੈਂਹਠ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਤੇ ਬਾਈ ਟਹਿਣੀ ਜਿਹੜੀ ਇਹ ਵੈੜ ਆਪਾਂ ਦੇਖ ਰਹੇ ਹਾਂ ਬਾਈ, ਕਿਹੜਾ ਸੂਆ ਸੂਈ ਆ?
ਹਾਂ, ਇਹ ਡਾਕਟਰ ਤੀਜਾ ਸੂਆ ਸੂਈ ਵੀ ਆ, ਮਗਰ ਆ ਬੱਛੀ।
ਮਗਰ ਵੱਛੀ।
ਹਾਂ, ਆ ਦੇਰਾ ਦਿਖਾ ਦੇ ਗੁਲਾਬੀ ਗਲੂਬੀ ਥਾਣਾ ਬੱਛੀ ਦੇ, ਬੱਛੀ ਜਮਾ ਇੱਕ ਨੰਬਰ ਆ ਬੱਛੀ ਦੇ, ਲੈ ਚਾਰੇ ਹੀ ਥਾਣਾ, ਕੋਈ ਫੋੜ ਨਹੀਂ ਉਹ ਨਹੀਂ ਨਾਲ।
ਸਹੀ ਗੱਲ ਆ, ਕੁਆਲਿਟੀ ਵਧੀਆ ਵੱਛੀ। ਲੈ ਥਣ ਥਣ ਚੈੱਕ ਕਰੋ, ਬੜਾ ਚੰਗਾ। ਹੂੰ, ਬੱਚਾ ਬੜਾ ਪਿਆਰਾ ਦਿੱਤਾ ਹਨਾ।
ਹਾਂ, ਬਾਹਲੀ ਚੰਗੀ ਬੱਛੀ ਆ।
ਸਹੀ ਗੱਲ ਆ, ਬੂਥ ਬਾਥ ਗੁਲਾਬੀ ਚੈੱਕ ਕਰੋ, ਕੰਨ ਕੁੰਨ ਵੀ ਬਰੀਡ ਇੱਕ ਨੰਬਰ ਆ।
ਹਾਂ, ਇਹ ਡਾਕਟਰ ਤੀਜਾ ਸੂਆ ਸੂਈ ਵੀ ਆ ਹੁਣ।
ਠੀਕ ਆ। ਕਦੋਂ ਸੂਈ ਆ ਬਾਈ ਇਹ ਟਹਿਣੀ?
ਠੀਕ ਹੈ ਜੀ। ਇਹ ਡਾਕਟਰ ਤੜਕੇ ਸੂਈ ਆ ਚਾਰ ਵਜੇ, ਜੇਰ ਇਹਦੀ ਹੋ ਪਈ ਆ।
ਜੇਰ ਬਾਈ ਆ ਪਈ ਆ, ਤੜਕੇ ਚਾਰ ਕੁ ਵਜੇ ਸੂਈ ਆ।
ਹਾਂ, ਜੇਰ ਦਿਖਾ ਦੇ ਮੜਾ ਪੈਰ ਮਾਰ ਕੇ, ਬੱਠਲ ਭਰਿਆ ਪਿਆ ਜੇਰ ਦਾ, ਐ ਨੀ ਵੀ ਕੋਈ ਜੇਰ ਕਰੂੰ।
ਹੂੰ, ਸਹੀ ਗੱਲ ਆ।
ਤੜਕੇ ਇਹ ਸੂਈ ਆ ਚਾਰ ਵਜੇ, ਜੇਰ ਤਾਂ ਕਰਮ ਵਾਲੀ ਨੂੰ ਉਹਦੀ ਛੇੜਤੀ।
ਹੂੰ, ਤੇ ਉਹ ਕੁਆਲਿਟੀ ਬਹੁਤ ਆ ਵੈੜ ਚ ਹਨਾ।
ਹਾਂ ਹਾਂ, ਬੰਦੇ ਵਿਚਾਰੇ ਇਹਨਾਂ ਨੂੰ ਯਾਰ ਵਿਚਾਰੇ ਇਹ ਆਏ ਨਹੀਂ ਸੀ ਕਿਤੇ ਇਹ ਕੰਮ 'ਚ।
ਹੂੰ,
ਇਹ ਮੈਨੂੰ ਕਹਿੰਦੇ ਯਾਰ ਵੀਡੀਓ ਬਣਾ ਦੇ, ਮੈਂ ਕਿਹਾ ਵੀ ਨੰਬਰ ਤੁਹਾਨੂੰ ਆਪਦਾ ਲਾਉਣਾ ਪਊਗਾ, ਤੇ ਨਹੀਂ ਮੇਰੇ ਮੈਂ ਕਿਹਾ ਫੋਨ ਆਈ ਜਾਣਗੇ ਮੇਰੇ ਕੋਲੇ, ਤੁਸੀਂ ਆਪਦਾ ਜਿੱਥੇ ਤੁਹਾਡਾ ਲੋਟ ਲੱਗ ਗਿਆ ਦੇ ਦਿਓ।
ਠੀਕ ਆ। ਹੂੰ, ਸਹੀ ਗੱਲ ਆ।
ਠੀਕ ਹੈ ਜੀ।
ਬਾਕੀ ਬਾਈ ਵੱਡੀ ਬੁੱਢੀ ਫੁੱਲ ਆ ਲੇਵਾ
ਡਾਕਟਰ ਗਾਂ ਦਾ ਇੱਕ ਨੰਬਰ ਆ, ਗੱਲ ਕਰ ਮਾੜੀ ਜੀ ਨਾ ਵਿਚਾਰੇ ਤੋਂ ਸਮਝ ਘੱਟ ਆ, ਦੁੱਧ ਵਾਲੀ ਗਾਂ, ਦੁੱਧ ਬਾਈ ਤੇਈ ਲੀਟਰ ਖੁੱਲਾ ਦੇ ਦਿੰਦੀ ਆ।
ਹੂੰ, ਠੀਕ ਹੈ ਬਾਈ।
ਹਾਂ ਜੀ, ਲੇਵਾ ਦਾ ਲੇਵੇ ਲੂਵੇ ਦਾ ਡਾਕਟਰ ਕਿਸੇ ਪਾਸੋਂ ਨਾ ਐ ਨੀ ਵੀ ਕੁੱਬੀ ਕੱਬੀ ਆ, ਐ ਪ੍ਰੈਸ ਪਈ ਆ ਜਮਾ।
ਬਾਕੀ ਲੇਵਾ ਬਹੁਤ ਸੋਹਣਾ ਆ ਗਿਆ ਹਨਾ। ਹੂੰ, ਸਹੀ ਗੱਲ ਆ। ਕੁਆਲਿਟੀ ਵਾਲੀ ਵੈੜ ਆ, ਨਾਲੇ ਗਰਮੀਆਂ ਦਾ ਤੋਹਫਾ।
ਹਾਂ, ਗਰਮੀ ਗੁਰਮੀ ਦਾ ਡਾਕਟਰ ਮੰਨਣ ਨੂੰ ਹੀ ਨਹੀਂ।
ਹੂੰ, ਸਹੀ ਗੱਲ ਆ।
ਜੇਰ ਜੂਰ ਦਾ ਵੱਡਾ ਕੰਮ ਹੁੰਦਾ ਡਾਕਟਰ, ਇਹਦਾ ਭੱਜਦੀ ਆ ਫੁੱਲ ਆ।
ਸਹੀ ਗੱਲ ਆ।
ਹਾਂ
ਹੂੰ, ਸਮਗੀ ਤਾਂ ਬੜੀ ਸੋਹਣੀ ਤਿਆਰ ਰਹਿਣਾ ਮੂਹਰੇ ਹੋ ਕੇ ਕਿ ਨਹੀਂ।
ਹਾਂ ਹਾਂ, ਐ ਨੀ ਕੁੱਬੀ ਕੱਬੀ ਨਹੀਂ ਕੋਈ ਡਾਕਟਰ, ਕੋਈ ਢੂਹੀ ਨਹੀਂ ਚੱਕਦੀ, ਜਮਾ ਪ੍ਰੈਸ ਆ ਗਾਂ।
ਹੂੰ, ਸਹੀ ਗੱਲ ਆ ਬਾਈ, ਘੋੜੀਆਂ ਕੋ ਤੁਰਦੀ ਆ ਕਿ ਨਹੀਂ।
ਹਾਂ,
ਕਿਆ ਬਾਤ ਆ। ਬਾਕੀ ਥਣ ਥੁਣ ਆਪਾਂ ਨੇੜੇ ਤੋਂ ਚੈੱਕ ਕਰਵਾਉ।
ਦੁੱਧ ਡਾਕਟਰ ਪਿਛਲੇ ਸੂਏ ਵਧੀਆ ਬਾਈ ਤੇਈ ਲੀਟਰ ਦਿੱਤਾ ਨੇ।
ਠੀਕ ਆ।
ਗੱਲ ਕਰਾਈ ਸੀ ਥੋੜੀ ਜਿਹੀ ਵਿਚਾਰਿਆਂ ਤੋਂ ਸਮੀ ਘੱਟ ਆ, ਹੈਂ,
ਹੂੰ, ਬਾਕੀ ਬਾਈ ਥਣਾ ਦਾ ਸਾਈਜ਼ ਦੇਖੋ ਆ ਪਿਆ ਪੀੜੀ ਦੇ ਪਾਵੇ ਨਾਲ ਦੇ ਥਣ।
ਥਣਾ ਥੁਣਾ ਦਾ ਤਾਂ ਡਾਕਟਰ ਰਿਕਾਰਡ ਭੰਨੇ ਪਏ ਆ ਗਾਂ ਦੇ।
ਹੂੰ, ਸਹੀ ਗੱਲ ਆ ਬਾਈ।
ਗੱਲ ਕਰ ਵੀ ਬਸ ਆਹੀ ਆ, ਮਾੜਾ ਜਿਹਾ ਬਸ ਲਿੱਛੀ ਆ।
ਬਾਕੀ ਆਏ ਆ ਬਾਈ ਟਹਿਣੀ ਬੱਚਾ ਵਾਲਾ ਨਰੋਆ ਪਾ ਗਈ।
ਬੱਚਾ ਨਰੋਆ ਕਰਕੇ ਡਾਕਟਰ ਲਿੱਛੀ ਰਹਿ ਗਈ, ਬੱਚੀ ਬਾਹਲੀ ਤਕੜੀ ਆ।
ਹੂੰ, ਸਹੀ ਗੱਲ ਆ, ਬੱਸੀ ਵਾਲੀ ਤਕੜੀ ਆ।
ਬੰਦੇ ਨੇ ਟੀਕਾ ਬਹੁਤ ਚੰਗਾ ਭਰਾਇਆ ਸੀ।
ਐਂ ਲੱਗਦੀ ਜਿਵੇਂ ਮਹੀਨੇ ਦੀ ਬੱਸੀ ਹੁੰਦੀ ਆ ਕਿ ਨਹੀਂ, ਜਿਵੇਂ ਰਾਤ ਤੜਕੇ ਸੂਈ ਆ।
ਹਾਂ, ਡਾਕਟਰ ਟੀਕਾ ਟੂਕਾ ਚੰਗਾ ਭਰਾਇਆ ਸੀ। ਚਵਾਈ ਚੂਈ ਦੇਖ ਡਾਕਟਰ, ਦਰਸ਼ਨ ਪਵਾ ਨਾ।
ਲੈ ਕਿਆ ਬਾਤ ਆ ਬਾਈ, ਲੈ ਚੋਣ ਚਵਾ ਦੇਖੋ।
ਚਵਾਈ ਦਾ ਧਰਤੀ 'ਚ ਮੋਰੀਆਂ ਕਰਦੀ ਆ ਡਾਕਟਰ।
ਸਹੀ ਗੱਲ ਆ, ਬਾਹਲੀ ਮੋਟੀ ਚਵਾਈ ਆ ਹਨਾ, ਗੰਨੇ ਵਾਂਗੂ ਵਰਦੀ ਆ, ਪਤਾ ਲੱਗਦਾ ਚਵਾਈ ਦਾ ਅਸਲ ਚ।
ਲਾ ਹਾਂ ਲਾ
ਲੈ ਬਾਈ, ਨਾਲੇ ਕਹਿੰਦੀ ਕੁਛ ਨੀ, ਕੋਈ ਨਿਆਣਾ ਨੀ ਪਾਇਆ।
ਨਾ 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 ਕੋਈ ਨਿਆਣਾ ਪਾਉਣ ਦੀ ਲੋੜ ਨਹੀਂ ਡਾਕਟਰ।
ਹੂੰ,
ਧਾਰਾ ਦਾ ਲਾ ਪੂਰੀਆਂ ਜਮਾ ਸਿਰਾ
ਮੈਂ ਕਹਿਣਾ ਮੋਟੀ ਮੋਟੀ ਚਵਾਈ ਆ, ਵਰਦੀ ਆ ਕਿ ਨਹੀਂ?
ਜਮਾ ਲਾ, ਧਰਤੀ 'ਚ ਮੋਰੀ ਕਰਦੀ ਆ ਡਾਕਟਰ।
ਕਿਆ ਬਾਤ ਆ, ਲੈ ਸਹੀ ਗੱਲ ਆ ਬਾਈ। ਲੈ
ਐ ਨਹੀਂ ਕੋਈ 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 ਥਣ ਨਹੀਂ ਟੁੱਟਦਾ, ਕੋਈ ਹੋਰ ਨਹੀਂ, ਕੁਛ ਨਹੀਂ ਗੱਲ ਨਾ।
ਹੂੰ, ਜਮਾ ਮੋਰੀ ਵਾਲਾ ਕੰਮ ਆ, ਜਿਹੜਾ ਬਹਿ ਗਿਆ ਉੱਠ ਖੜਿਆ ਕਿ ਨਹੀਂ?
ਹਾਂ, ਬਸ ਜਵਾਕਾਂ ਨੂੰ ਵੀ ਭੁੱਸ ਖਾ ਦੇ ਡਾਕਟਰ, ਇਹੋ ਜੀ ਗਾਂ ਥੱਲੇ ਦਾ ਲਾ ਨਾ, ਜਿਵੇਂ ਮਰਜੀ ਚੋਈ ਜਾ, ਕੋਈ ਥਣ ਨਹੀਂ ਟੁੱਟਦਾ, ਕੁਛ ਨਹੀਂ ਗਾ।
ਹੂੰ, ਸਹੀ ਗੱਲ ਆ। ਲੈ ਬਾਈ ਚੈੱਕ ਕਰ ਸਕਦੇ ਹੋ, ਬਾਹਲੀ ਚੰਗੀ ਚਵਾਈ ਆ ਗਈ।
ਭਾਵੇਂ ਛੱਡ ਛੱਡ ਕੇ ਪਾਈ ਜਾ ਥਣਾਂ ਨੂੰ ਹੱਥ ਲਾ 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 ਗਈ ਹਿੱਲਣ ਦੇ ਡਾਕਟਰ ਗਾਰੰਟੀ ਆ ਯਾਰ।
ਲੈ ਮੌਜ ਨਾਲ ਬਾਈ ਧਾਰਾਂ ਮਾਰੀ ਜਾਂਦਾ, ਕੋਈ ਦਿੱਕਤ ਨਹੀਂ ਕਰਮਾਂ ਨੂੰ, ਜਿੱਥੇ ਪੈਰ ਲਾ ਗਈ ਉੱਥੇ ਲਾ ਗਈ। ਸਹੀ ਗੱਲ ਆ। ਲੈ ਪਸਮਾ ਪਸਮੂ ਦੇਖੋ ਥਣਾਂ ਦਾ।
ਥਣ ਤਾਂ ਡਾਕਟਰ ਬੜਾ ਚੰਗਾ ਲੱਗਿਆ, ਕੋਈ ਫੋਟ ਨਹੀਂ, ਕੋਈ ਕੱਪਾ ਨਹੀਂ ਨਾਲ।
ਲੈ ਹੂੰ, ਕੇਲਿਆਂ ਵਰਗੀ ਥਣ ਆ ਕਿ ਨਹੀਂ?
ਹਾਂ, ਇਧਰੋਂ ਵੀ ਦਿਖਾ ਦੇ ਡਾਕਟਰ।
ਸਹੀ ਗੱਲ ਆ ਬਾਈ। ਲੈ
ਲੈ ਕਿਸੇ ਪਾਸੋਂ ਕੋਈ ਕਾਚੀ ਨਹੀਂ ਡਾਕਟਰ ਥਣਾ ਥੁਣਾ ਦਾ।
ਹੂੰ, ਠੰਡੀ ਠੰਡੀ ਵੀ ਬਾਕੀ ਕਰਮ ਵਾਲੀ ਫੁੱਲ ਆ। ਲੈ ਲੇਵਾ ਦੇ
ਠੰਡੀ ਦਾ ਡਾਕਟਰ ਫੁੱਲ ਆ, ਭਾਵੇਂ ਇੱਧਰ ਦੀ ਬਹਿ ਜਾ, ਕੋਈ ਟੈਨਸ਼ਨ ਨਹੀਂ ਗੀ। ਲੈ ਲੈ ਭਾਵੇਂ ਪੁੱਠੇ ਪਾਸੇ ਦੀ ਮਾਰੀ ਜਾ ਧਾਰਾਂ, ਕੋਈ ਨਹੀਂ ਵਾਸਤਾ।
ਲੈ ਯਾਰ ਨਾ ਕੋਈ ਗੱਲ ਹੀ ਨਹੀਂ। ਸਹੀ ਗੱਲ ਆ ਬਾਈ, ਠੰਡੀ ਠੰਡੀ ਦੇਖੋ ਕਰਮ ਵਾਲੀ ਫੁੱਲ ਆ ਗਈ।
ਲੈ ਲੈ ਚਵਾਈ ਬਾਹਲੀ ਮੋਟੀ ਆ ਡਾਕਟਰ, ਦੋ ਦੀ ਮੋਟਰੀ ਲੱਗੀ ਆ।
ਹੂੰ, ਸਹੀ ਗੱਲ ਆ ਬਾਈ, ਦੋ ਦੀ ਮੋਟਰ ਆ, ਕਿਆ ਬਾਤ ਆ, ਬੜਾ ਚੰਗਾ ਚੋਣ ਆ ਗਿਆ।
ਲੈ ਲੈ ਹੈਂ, ਦੋ ਦੀ ਮੋਟਰੀ ਆ ਡਾਕਟਰ।
ਸਹੀ ਗੱਲ ਆ ਬਾਈ। ਤੇ ਟਹਿਣੀ ਬਾਈ ਇਹਦਾ ਮੁੱਲ ਕੀ ਰਹੂਗਾ ਲੈਣ ਦੇਣ?
ਮੁੱਲ ਦਾ ਡਾਕਟਰ ਲੈਣ ਦੇਣੀ ਬੰਦੇ ਪਚਵੰਜਾ ਹਜ਼ਾਰ ਕਰਦੇ, ਜਿੱਥੇ ਅਗਲੇ ਨੂੰ ਲੋਟ ਲੱਗਿਆ ਵਾ ਲੈ ਲੈ ਤੇ ਸੌਦਾ ਬਾਈਆਂ ਨਾਲ ਕਰ ਲਿਆ ਉਹਦਾ ਖੁੱਲ ਕੇ, ਕਿ ਨਹੀਂ?
ਹੂੰ, ਠੀਕ ਹੈ ਬਾਈ। ਬਾਈ ਕਹਿੰਦਾ ਜਿੱਥੇ ਚੰਗਾ ਲੱਗਿਆ ਉੱਥੇ ਸੌਦਾ ਕਰ ਲਿਓ।
ਹਾਂ, ਸਾਈ ਪਾ ਦੇ ਭੋਂ ਅਗਲਾ। ਹਾਂ, ਉੱਥੇ ਅਗਲਾ ਸੌਦਾ ਆਪਦਾ ਕਰ ਲੇ ਤੇ ਇਹ ਬਾਈਆਂ ਨੇ ਸੌਦਾ ਕਰਨਾ ਆਪਦੇ ਹਿਸਾਬ ਨਾਲ।
ਹੂੰ,
ਆ ਜੇਰ ਦੀ ਲੈ ਦਿਖਾ ਦੇ, ਬੱਠਲ ਭਰਿਆ ਪਿਆ ਹੈ।
ਸਹੀ ਗੱਲ ਆ ਬਾਈ, ਬੱਠਲ ਭਰਿਆ ਪਿਆ। ਹੂੰ,
ਲੈ ਐਂ ਵੀ ਮਾੜੀ ਮੋਟੀ ਜੇਰ ਪਾਈ ਆ, ਜੇਰ ਬਹੁਤ ਵੱਡੀ ਪਾਈ ਆ ਗਾਂ ਨੇ।
ਸਹੀ ਗੱਲ ਆ ਬਾਈ, ਬੱਠਲ ਭਰਤਾ ਕਰਮ ਵਾਲੀ ਨੇ ਕਿ ਨਹੀਂ?
ਹਾਂ
ਕਿਆ ਬਾਤ ਆ। ਬਾਕੀ ਯਾਰ ਬੱਚਾ ਵੀ ਬਾਈ ਮੂਹਰੇ ਤਿਆਰ ਹੋਣ ਵਾਲਾ ਚੰਗੀ ਥਾਂ।
ਡਾਕਟਰ, ਬੱਛੀ ਬਾਹਲੀ ਚੰਗੀ ਆ।
ਹੂੰ, ਸਹੀ ਗੱਲ ਆ, ਬੱਚੇ ਦਾ ਕੋਈ ਅੰਤ ਹੀ ਨਹੀਂ।
ਇਹਦਾ ਗੱਲ ਕਰ ਗਾਂ ਗਾਂ ਦਾ ਕੋਈ ਐ ਨਹੀਂ ਵੀ ਕੋਈ ਲਿੱਸੀ ਨਹੀਂ ਤੇ ਆਹ ਨਹੀਂ, ਕੋਈ ਢੂਈ ਨਹੀਂ ਚੱਕਦੀ, ਕੋਈ ਕੁੱਬੀ ਨਹੀਂ, ਐ ਨਹੀਂ ਅਗਲਾ ਕਹੂਗਾ ਵੀ ਲੰਗ ਮਾਰਦੀ ਆ ਜਾਂ ਉਹ ਆ।
ਹੂੰ, ਸਹੀ ਗੱਲ ਆ ਬਾਈ। ਹੂੰ, ਕਿਆ ਬਾਤ ਆ ਬਾਈ।
ਬਸ ਆਹੀ ਆ।
ਤੇ ਮੁੱਲ ਬਾਈ ਕਹਿੰਦਾ ਪਚਵੰਜਾ ਹਜ਼ਾਰ ਰੁਪਈਆ ਬਾਈ। ਤੇ ਬਾਕੀ ਬਾਈਆਂ ਨਾਲ ਜਿੱਥੇ ਮਨ ਕਰਦਾ ਹਨਾ ਵੀ ਉੱਥੇ ਗੱਲ ਕਰਕੇ ਸੌਦਾ ਭਿੜਦਾ।
ਹਾਂ, ਜਿੱਥੇ ਹਾਂ ਉੱਥੇ ਆਪਦਾ ਸੌਦਾ ਡਾਕਟਰ ਕਰ ਲੈਣਾ, ਆਪਾਂ ਨੂੰ ਕੋਈ ਨਹੀਂ ਇਹਨਾਂ ਦਾ ਹਨਾ।
ਹੂੰ, ਸਹੀ ਗੱਲ ਆ ਬਾਈ,
ਜਿੱਥੇ ਗਾਹਕ ਦਾ ਚਿੱਤ ਮੰਨਿਆ ਉੱਥੇ ਗਾਹਕ ਲੈ ਲੇ ਤੇ ਜਿੱਥੇ ਇਹਨਾਂ ਦਾ ਮਨ ਮੰਨ ਗਿਆ ਉੱਥੇ ਦੇ ਦੇਣਗੇ।
ਸਹੀ ਗੱਲ ਆ ਬਾਈ।
ਠੀਕ ਹੈ ਜੀ। ਹਾਂ ਡਾਕਟਰ, ਬੱਛੀ ਦਾ ਤਾਂ ਦੇਖ ਨੱਕ ਦੇ ਨੁੱਕ ਦੇ ਗੁਲਾਬੀ ਭੈਣ ਲਾ।
ਹੂੰ, ਮੈਂ ਕਹਿਣਾ ਕਿਆ ਬਾਤ,
ਮੈਂ ਕਿਹਾ ਅੰਤੀ ਨਹੀਂ ਡਾਕਟਰ, ਬੱਛੀ ਦਾ ਬੱਛੀ ਬਾਹਲੀ ਨਰੋਈ ਕਰਕੇ ਗਾਂ ਲਿੱਸੀ ਰਹਿ ਗਈ ਹੈਂ।
ਸਹੀ ਗੱਲ ਆ। ਡਾਇਮੰਡ ਪੀਸ ਬੱਚਾ ਹੀ ਰਹਿ ਗਈ, ਵੱਡੀ ਵੱਡੀ ਫੁੱਲ ਆ ਗਈ।
ਹਾਂ ਬੱਛੀ ਡਾਕਟਰ ਦੂਜੀ ਆ, ਪੂਛ ਪਾਛ ਦੇ ਲੈ ਬੱਛੀ ਦੀ।
ਹੂੰ, ਸਹੀ ਗੱਲ ਆ, ਨਿੱਕੀ ਪੂਛ ਵਾਲਾ ਆ ਗਿਆ ਬੱਚਾ।
ਹੈਂ ਹਾਂ, ਨਿੱਕੀ ਪੂਛ ਵਾਲੀ ਆ, ਬੜਾ ਚੰਗੇ ਟੀਕੇ ਦੀ ਬੱਛੀ ਆ।
ਸਹੀ ਗੱਲ ਆ ਬਾਈ।
ਇੱਕ ਯਾਰ ਥਣ ਥੁਣ ਬਾਹਲਾ ਚੰਗਾ ਲੱਗਾ ਡਾਕਟਰ, ਹੋਰ ਤਾਂ ਕਿਧਰੇ ਰਹਿ ਗਿਆ ਨਾ।
ਤੇ ਜੇ
ਨਾ ਫਾਨੇ ਨੂੰ ਫਸ ਗਈ ਧਾਰਾ ਮਾਰੇ ਤੋਂ ਗਾਂ।
ਹੂੰ ਮੈਂ ਕਹਣਾ ਹੁਣ ਦੇਖ ਪਸਮਾ ਕਰਿਆ ਤੋਂ ਬਾਅਦ ਡੰਡੇ ਵਰਗੇ ਥਣ ਕੱਢੀ।
ਨਾਲੇ ਚੋਈ ਵੀ ਆ ਬੰਦੇ ਦੀ ਇਹਨਾਂ ਦੀ।
ਠੀਕ ਹੈ ਬਾਈ।
ਇਹ ਕਿਹੜਾ ਵਿਚਾਰਿਆਂ ਨੇ ਇਹਨਾਂ ਨੂੰ ਪਤਾ ਨਹੀਂ ਸੀ, ਇਹਨਾਂ ਨੇ ਚੋਤੀ ਤੜਕੇ।
ਕਿੰਨਾ ਕੁ ਬੋਲਾ ਕੱਢਦਾ ਫਿਰ?
ਇਹਨਾਂ ਨੇ ਡਾਕਟਰ ਕੱਢਤਾ ਹੋਊ ਚਾਰ ਕਿਲੋ ਯਾਰ।
ਠੀਕ ਹੈ ਬਾਈ।
ਚਾਰ ਕਿਲੋ ਦੁੱਧ ਕੱਢਿਆ ਵਾ, ਨਾਲੇ ਚੋਈ ਵੀ ਦੀ ਵੀਡੀਓ ਬਣਾਈ ਆਪਾਂ।
ਹੂੰ
ਤੇ ਜੇ ਨਾ ਚੋਈ ਹੁੰਦਾ ਫਸ ਫਸ ਤੁਰਨਾ ਸੀ ਗਾਂ ਨੇ।
ਸਹੀ ਗੱਲ ਆ ਬਾਈ, ਬੜਾ ਫਰਕ ਪੈਣਾ ਸੀ ਹਨਾ।
ਹਾਂ ਜੀ, ਹਾਂ, ਬੱਛੀ ਚੰਗਾਤੀ ਇਹਨਾਂ ਨੇ ਤੇ ਚਾਰ ਕਿਲੋ ਦੁੱਧ ਇਹਨਾਂ ਨੇ ਚੋਇਆ।
ਹੂੰ ਬਾਕੀ ਬੋਦੀ ਬਾਦੀ ਚੈੱਕ ਕਰਵਾਨੇ ਬਾਈ ਮੂਹਰੋਂ ਦੇਖੋ ਲੈ।
ਮੈਂ ਕਿਹਾ ਡਾਕਟਰ ਕਿਸੇ ਪਾਸੋਂ ਕੋਈ ਕੱਚ ਨਹੀਂ ਯਾਰ। ਲੈ ਲੈ ਆ ਆ ਅਸਲ ਆ ਆ ਨਸਲ ਦੀਆਂ ਗਾਈਆਂ ਦੁੱਧ ਦਿੰਦੀਆਂ ਡਾਕਟਰ, ਜਿਹੜੀ ਬੋਦੀ ਵਾਲੀਆਂ ਗਾਂ।
ਸਹੀ ਗੱਲ ਆ, ਲੈ ਚੈੱਕ ਕਰੋ ਬਾਈ ਬੋਦੀ ਬਾਦੀ ਸੁਨੱਖ ਬਣਾ। ਸਹੀ ਗੱਲ ਆ, ਬੋਦੀ ਬਾਹਲੀ ਮਸ਼ਹੂਰ ਆ ਨਾ ਅਸਲ ਵਿੱਚ।
ਹਾਂ ਹਾਂ ਹਾਂ, ਇਹੀ ਇਹੀ ਗਾਂ ਚੱਲਦੀ ਆ, ਜਿਹੜੀ ਗਾਂ ਦੇ ਸਿਰ ਦੀ ਘੋਨੀ ਆ, ਉਹ ਨਹੀਂ ਉਨੀ ਕਾਮਯਾਬ ਰਹਿੰਦੀ ਡਾਕਟਰ।
ਹੂੰ ਸਹੀ ਗੱਲ ਆ ਬਾਈ। ਤੇ ਜੇ ਕਿਸੇ ਵੀ ਵੀਰ ਨੂੰ ਬਾਈ ਬੈੜ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।